ਸ਼ਹਿਰ ਧਾਰੀਵਾਲ ਵਿੱਚ ਕੈਨਾਲ ਪਾਰਕ ਵਿੱਚ ਮਹਿਲਾਵਾਂ ਨੇ ਕੀਤੀ ਸਫਾਈ ਅਤੇ ਲਗਾਏ ਪੌਦੇ। ਇਸ ਮੌਕੇ ਤੇ ਬੂਟਿਆਂ ਨੂੰ ਪਾਣੀ ਦੇਣ ਵਾਸਤੇ ਇੱਕ ਵਾਟਰ ਸਪਲਾਈ ਦੀ ਪਾਈਪ ਲਾਈਨ ਵੀ ਪਾਰਕ ਵਿੱਚ ਲਗਾਈ ਗਈ, ਜਿਸ ਦਾ ਉਦਘਾਟਨ ਸ਼ਹਿਰ ਧਾਰੀਵਾਲ ਦੀਆਂ ਮਹਿਲਾਵਾਂ ਨੇ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਮਹਿਲਾਵਾਂ ਅਤੇ ਸੰਜੀਵ ਵਿਜ ਪੰਡਤ ਜੀ ਨੇ ਦੱਸਿਆ ਕਿ ਕਈ ਵਾਰ ਇਸ ਪਾਰਕ ਵਿੱਚ ਫੁੱਲਾਂ ਵਾਲੇ ਅਤੇ ਹਰੇ ਭਰੇ ਪੌਦੇ ਲਗਾਏ ਗਏ ਸਨ, ਪਰ ਨਗਰ ਕੌਂਸਲ ਵੱਲੋਂ ਨਾ ਤਾਂ ਇਸ ਪਾਰਕ ਵਿੱਚ ਸਫਾਈ ਕਰਵਾਈ ਜਾਂਦੀ ਸੀ ਅਤੇ ਨਾ ਹੀ ਪੌਦਿਆਂ ਨੂੰ ਪਾਣੀ ਦਾ ਕੋਈ ਪ੍ਰਬੰਧ ਕੀਤਾ ਜਾਂਦਾ ਸੀ। ਉਹਨਾਂ ਆਖਿਆ ਕਿ ਇੱਥੇ ਸਵੇਰ ਦੇ ਟਾਈਮ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਸੈਰ ਕਰਦੀਆਂ ਹਨ ਅਤੇ ਇਸ ਪਾਰਕ ਵਿੱਚ ਬਹੁਤ ਹੀ ਗੰਦ ਪਿਆ ਸੀ। ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਫੁੱਲਾਂ ਵਾਲੇ ਅਤੇ ਹਰੇ ਭਰੇ ਪੌਦੇ ਲਗਾ ਰਹੇ ਹਾਂ। ਪਾਣੀ ਵਾਸਤੇ ਇੱਕ ਪਾਈਪਲਾਈਨ ਵੀ ਲਗਾਈ ਗਈ ਹੈ, ਜਿਸ ਨਾਲ ਇੱਕ ਤਾਂ ਪਾਣੀ ਦੀ ਵੇਸਟੇਜ ਨਹੀਂ ਹੋਵੇਗੀ ਅਤੇ ਲੋੜ ਅਨੁਸਾਰ ਪੌਦਿਆਂ ਨੂੰ ਪਾਣੀ ਮਿਲ ਸਕੇਗਾ। ਉਹਨਾਂ ਆਖਿਆ ਕਿ ਇਹ ਸਾਰਾ ਖਰਚਾ ਸਾਡੇ ਆਪਣੇ ਵੱਲੋਂ ਰਲ ਮਿਲ ਕੇ ਕੀਤਾ ਗਿਆ ਹੈ, ਜਦ ਕਿ ਇਹ ਸਾਰਾ ਕੰਮ ਨਗਰ ਕੌਂਸਲ ਦਾ ਹੈ, ਪਰ ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਕੋਈ ਵੀ ਪਾਰਕ ਵਿੱਚ ਸੈਰ ਕਰਨ ਆਉਂਦਾ ਹੈ ਤਾਂ ਇਸ ਪਾਰਕ ਵਿੱਚ ਗੰਦ ਨਾ ਪਾਇਆ ਜਾਵੇ ਅਤੇ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਵੇ, ਤਾਂ ਜੋ ਪਾਰਕ ਨੂੰ ਤੁਹਾਡੇ ਸਹਿਯੋਗ ਦੇ ਨਾਲ ਹੋਰ ਸੁੰਦਰ ਬਣਾਇਆ ਜਾ ਸਕੇ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਮੈਂ ਮੀਨਾ ਕੁਮਾਰੀ, ਧਾਰੀਵਾਲ ਦੀ ਨਿਵਾਸੀ ਹਾਂ ਤੇ ਸਾਡੇ ਧਾਰੀਵਾਲ ਵਿੱਚ ਕੈਨਾਲ ਪਾਰਕ ਦੇ ਨੇੜੇ ਇੱਕ ਬਾਗ ਸੀਗਾ, ਪਾਰਕ ਸੀਗਾ। ਉੱਥੇ ਹਰ ਵਾਰੀ ਬਹੁਤ ਪੌਦੇ ਲਾਏ ਗਏ ਆ, ਪਰ ਇੱਥੇ ਕਿਸੇ ਵੀ ਨੇ ਸਹਿਯੋਗ ਨਹੀਂ ਦਿੱਤਾ। ਤੇ ਹੁਣ ਫਿਰ ਦੁਬਾਰਾ ਤੋਂ ਟਰਾਈ ਕਰ ਰਹੇ ਆ, ਇੱਕ ਨਵੀਂ ਤਕਨੀਕ ਨਾਲ ਪਾਣੀ ਦੀ ਸਪਲਾਈ ਕੀਤੀ ਜਾਏਗੀ। ਇੱਥੇ ਬਹੁਤ ਵਧੀਆ ਜਲ ਦਾ ਪ੍ਰਬੰਧ ਕੀਤਾ ਗਿਆ ਵਾ ਤੇ ਬਹੁਤ ਸਾਰੇ ਲਗਾਏ ਜਾਣਗੇ ਪਲਾਂਟਸ ਫੁੱਲਾਂ ਵਾਲੇ। ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਇਹਨਾਂ ਨੇ ਆਪਣੇ ਸਿਰ ਤੇ ਸਿਹਰਾ ਲਿਆ ਵਾ, ਮਿੰਟੇ ਭਾਜੀ ਨੇ ਆਪਣੀ ਕੋਸ਼ਿਸ਼ ਨਾਲ ਸਾਰੇ ਭੈਣ ਭਰਾਵਾਂ ਨੂੰ ਇਕੱਠਾ ਕਰਕੇ ਇੱਥੇ ਪੌਦੇ ਲਗਾਉਣ ਦੀ ਕੋਸ਼ਿਸ਼ ਜਾਰੀ ਕੀਤੀ ਹੈ। ਪਹਿਲਾਂ ਵੀ ਇਹਨਾਂ ਨੇ ਬਹੁਤ ਜਾਰੀ ਕੀਤੀ ਕੋਸ਼ਿਸ਼, ਪਰ ਜਦ ਕਮੇਟੀ ਘਰ ਤੋਂ ਜਿਹੜੇ ਵੀ ਸਫਾਈ ਕਰਤਾ ਆਉਂਦੇ ਸੀ, ਉਹ ਇੱਥੇ ਪੱਤੇ ਇਕੱਠੇ ਕਰਕੇ ਤੇ ਉਹਨੂੰ ਅੱਗ ਲਗਾ ਜਾਂਦੇ ਸੀ ਤੇ ਜਿਹੜੇ ਪੌਦੇ ਲੱਗੇ ਦੇ ਸੀ ਉਹ ਵੀ ਸੜ ਜਾਂਦੇ ਸੀ ਤੇ ਉਹਦਾ ਕੋਈ ਵੀ ਵਾਧਾ ਨਹੀਂ ਹੋਇਆ ਤੇ ਘਾਟਾ ਹੀ ਘਾਟਾ ਹੋਇਆ ਸੀ। ਬਹੁਤ ਬੁਰਾ ਲੱਗਿਆ, ਕਿਉਂਕਿ ਇੱਕ ਬਾਗ ਹੈ, ਉਹਨੂੰ ਸੁੰਦਰ ਬਣਾਉਣ ਵਾਸਤੇ ਪੌਦੇ ਲਗਾਏ ਜਾਂਦੇ ਨੇ। ਪਰ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਪੌਦੇ ਲਗਾਏ ਆ, ਉਹਨਾਂ ਨੂੰ ਤੁਸੀਂ ਸਵੇਰੇ ਸੈਰ ਕਰਨ ਆਉਂਦੇ ਹੋ, ਉਹਨਾਂ ਨੂੰ ਪਾਣੀ ਦਿਓ। ਜੇ ਨਹੀਂ ਕਰ ਸਕਦੇ, ਥੋੜ੍ਹੀ ਬਹੁਤੀ ਸਫਾਈ ਕਰੋ ਤੇ ਧਿਆਨ ਰੱਖੋ।
ਬਾਗ ਸੋਹਣਾ ਲੱਗੇਗਾ ਤੇ ਅਸੀਂ ਸੈਰ ਕਰਦੇ ਵੀ ਸੋਹਣੇ ਲੱਗਾਂਗੇ। ਆਲੇ ਦੁਆਲੇ ਜਿਹੜਾ ਵੀ ਆਏਗਾ, ਉਹ ਪ੍ਰਸ਼ੰਸਾ ਹੀ ਕਰੇਗਾ ਵੀ ਜਿਹੜਾ ਬਾਗ ਹੈ, ਉਹਦੇ ਸਾਰੇ ਭੈਣ ਭਰਾ ਦੇ ਰਹੇ ਆ ਸਾਥ। ਹੁਣ ਇਹਨਾਂ ਨੇ ਬਹੁਤ ਵਧੀਆ ਪਾਣੀ ਦਾ ਪ੍ਰਬੰਧ ਕੀਤਾ ਵਾ ਤੇ ਸਾਰੇ ਭੈਣ ਭਰਾ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਪੌਦੇ ਲਗਾਏ ਆ, ਇਹਨਾਂ ਦੀ ਦੇਖਭਾਲ ਕੀਤੀ ਜਾਏ। ਆਪਣੇ ਤੌਰ ਤੇ ਵੀ ਤੁਸੀਂ ਪੌਦੇ ਲਗਾ ਸਕਦੇ ਹੋ ਤੇ ਬਾਗ ਨੂੰ ਸੋਹਣਾ ਬਣਾਉਣ ਵਾਸਤੇ ਖਿਲਿਆ ਹੋਇਆ ਬਾਗ ਹੋਏਗਾ, ਸਾਰੇ ਬੜੇ ਖੁਸ਼ ਹੋਣਗੇ। ਤੁਸੀਂ ਆਲੇ ਦੁਆਲੇ ਜਾਂਦੇ ਹੋ, ਦੇਖਦੇ ਹੋ, ਵੱਡੇ ਵੱਡੇ ਸ਼ਹਿਰਾਂ ਵਿੱਚ ਕਿੱਡੇ ਸੋਹਣੇ ਬਾਗ ਲੱਗੇ ਆ। ਇੱਥੇ ਬਹੁਤ ਵਾਰੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਕਾਮਯਾਬ ਨਹੀਂ ਹੋ ਸਕੇ। ਹੁਣ ਇਹੋ ਹੀ ਬੇਨਤੀ ਹੈ ਸਾਰਿਆਂ ਨੂੰ ਵੀ ਇਹਨਾਂ ਨੂੰ ਕਾਮਯਾਬ ਬਣਾਉਣ ਵਾਸਤੇ ਤੁਸੀਂ ਸਾਰੇ ਭੈਣ ਭਰਾ ਯੋਗਦਾਨ ਵੀ ਪਾਉਣ।
ਨਾਮ ਦੱਸ ਦਿਓ ਤੇ ਜਿਹੜਾ ਅੱਜ ਆ ਪ੍ਰੋਗਰਾਮ ਉਲੀਕਿਆ ਸੀਗਾ, ਜਿਹੜਾ ਪੌਦਿਆਂ ਵਾਲਾ ਵਾ, ਇਹਦੇ ਸੰਬੰਧੀ ਦੱਸ ਦੇਣਾ।
ਮੇਰਾ ਨਾਮ ਸੰਜੀਵ ਕੁਮਾਰ ਵਿਜ, ਧਾਰੀਵਾਲ ਦਾ ਮੈਂ ਰਹਿਣ ਵਾਲਾ ਜੀ। ਤੇ ਮੇਰੇ ਸਾਥੀ ਜਿਹੜੇ ਅੱਜ ਜਿਹੜੇ ਸਹਿਯੋਗ ਜਿਨ੍ਹਾਂ ਨੇ ਕੀਤਾ, ਸਾਰੇ ਮੇਰੇ ਨਾਲ ਸਾਥੀ ਖੜੇ ਨੇ। ਤੇ ਅਸੀਂ ਆਪਸ 'ਚ ਜਦੋਂ ਸੈਰ ਕਰਦੇ, ਇੱਕ ਵਿਚਾਰ ਸੀਗਾ ਕਿ ਪਾਰਕ ਦੇ ਵਿੱਚ ਬਹੁਤ ਸਾਰਾ ਗੰਦ ਪਿਆ ਰਹਿੰਦਾ ਹੈ, ਸਫਾਈ ਦਾ ਧਿਆਨ ਨਹੀਂ ਹੈ। ਪ੍ਰਸ਼ਾਸਨ ਨੂੰ ਕਿ ਕਮੇਟੀ ਘਰ ਕਈ ਵਾਰੀ ਫੋਨ ਕੀਤੇ, ਪਰ ਕਿਸੇ ਨੇ ਕੋਈ ਸੁਣਵਾਈ ਜਿਹੜੇ ਉਹ ਨਹੀਂ ਕੀਤੀ। ਪਤਾ ਨਹੀਂ ਕੀ ਕਾਰਨ ਉਹਨਾਂ ਦੇ ਮਨ 'ਚ ਕੀ ਹੈ। ਪਰ ਅਸੀਂ ਆਪਣੇ ਸਾਰੇ ਸਾਥੀਆਂ ਨੇ ਆਪਣਾ ਮਨ ਧਿਆ ਲਿਆ ਕਿ ਇਸ ਪਾਰਕ ਨੂੰ ਹਰਿਆ ਭਰਿਆ ਕਰਨਾ ਤੇ ਅਸੀਂ ਇਹ ਪਾਰਕ ਨੂੰ ਹਰਿਆ ਭਰਿਆ ਕਰਨ ਵਾਸਤੇ ਸਾਰੇ ਮਿਹਨਤ ਵੀ ਕਰਾਂਗੇ, ਤਿਆਰੀ ਵੀ ਕਰਾਂਗੇ। ਇਹਦੇ ਵਿੱਚ ਮੇਰੇ ਸਾਰੇ ਸਾਥੀ ਜਿਹੜੇ ਖੜੇ ਆ, ਸਭ ਨੇ ਸਹਿਯੋਗ ਕੀਤਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਵੀ ਸਾਰਿਆਂ ਵੱਲ ਇੱਕ ਵਾਰੀ ਕੈਮਰਾ ਮਾਰ ਕੇ ਦੱਸ ਦਿਓ ਕਿ ਇਹ ਜਿਹੜਾ ਸਾਥੀਆਂ ਨੇ ਮਤਲਬ ਸਹਿਯੋਗ ਕੀਤਾ ਸਾਡਾ ਸਾਰਿਆਂ ਦਾ। ਤੇ ਇਹ ਜਿਹੜੀ ਟੈਕਨੀਕ ਨਾਲ ਅਸੀਂ ਪਾਣੀ ਦਾ ਸ਼ੁਰੂਆਤ ਕੀਤੀ ਹੈ, ਪਾਣੀ ਦੀ ਬੱਚਤ ਵੀ ਹੋਏਗੀ। ਅਸੀਂ ਸਿਰਫ ਪੌਦੇ ਦੀ ਜੜ੍ਹ ਨੂੰ ਪਾਣੀ ਦੇਣਾ, ਵੇਸਟ ਨਹੀਂ ਕਰਨਾ। ਪਾਣੀ ਦੀ ਬੱਚਤ ਦਾ ਧਿਆਨ ਰੱਖਦੇ ਹੋਏ ਆ ਤੁਸੀਂ ਕੈਮਰਾ ਲਗਾ ਸਕਦੇ ਹੋ, ਦਿਖਾ ਸਕਦੇ ਹੋ ਕਿ ਪਾਈਪਿੰਗ ਨਾਲ ਕੀਤਾ ਗਿਆ, ਜਿਹਦੇ ਨਾਲ ਕਿ ਪਾਣੀ ਦੀ ਵੇਸਟੇਜ ਘੱਟ ਹੋਏ, ਪੌਦੇ ਨੂੰ ਪਾਣੀ ਮਿਲੇ। ਅੱਜ ਨਾਰੀ ਸ਼ਕਤੀ ਨੇ ਆ ਕੇ ਇੱਥੇ ਇਹਦਾ ਉਦਘਾਟਨ ਕੀਤਾ ਔਰ ਪੰਡਿਤ ਜੀ ਨੇ ਵਿਧੀ ਵਿਧਾਨ ਨਾਲ ਇੱਕ ਪੂਜਾ ਕਰਕੇ ਇਸ ਪਾਰਕ ਨੂੰ ਫਿਰ ਉਜਵਲ ਬਣਾਉਣ ਵਾਸਤੇ ਪ੍ਰਾਰਥਨਾ ਕੀਤੀ ਹੈ ਪ੍ਰਭੂ ਅੱਗੇ। ਤੇ ਅਸੀਂ ਅੱਗੇ ਪ੍ਰਭੂ ਰਾਮ ਅੱਗੇ ਫਿਰ ਅਰਦਾਸ ਕਰਨੇ ਆ ਕਿ ਇਹ ਪਾਰਕ ਜਿਸ ਤਰ੍ਹਾਂ ਪਹਿਲੇ ਕਿਤੇ ਹਰਿਆ ਭਰਿਆ ਹੁੰਦਾ ਸੀ, ਉਹੋ ਜਿਹਾ ਹੋਏ। ਧੰਨਵਾਦ।
ਕਮੇਟੀ ਘਰ ਵੱਲੋਂ ਕੋਈ ਸਹਿਯੋਗ ਨਹੀਂ ਮਿਲਿਆ? ਜਿਸ ਤਰ੍ਹਾਂ ਤੁਸੀਂ ਪਾਈਪ ਪਾਈ, ਆਪਣੇ ਖਰਚੇ ਤੇ ਪਾਈ ਕਿ ਜਾਂ ਕਮੇਟੀ ਵੱਲੋਂ?
ਖੈਰ, ਇਹ ਸਾਰੇ ਸਾਥੀਆਂ ਦਾ ਸਹਿਯੋਗ ਹੈ ਜੀ। ਆ ਜਿਹੜੇ ਖੜੇ ਨੇ ਪਿੱਛੇ, ਅੱਗੇ ਸਾਰੇ ਖੜੇ ਨੇ, ਸਾਰਿਆਂ ਦਾ। ਮੈਂ ਸਭ ਦਾ ਜੇ ਨਾਂ ਲਵਾਂਗਾ ਤੇ ਵਨੀਤ ਜੀ ਨੇ, ਲੱਕੀ ਜੀ ਨੇ, ਮਹਿੰਗੀ ਸਾਹਿਬ ਨੇ, ਪੰਡਤ ਜੀ ਨੇ, ਵਰਮਾ ਜੀ ਨੇ, ਨਵਨੀਤ ਵਿਜ ਨੇ, ਲਾਡੀ ਭਾਜੀ ਨੇ, ਕੈਪਟਨ ਸਾਹਿਬ ਨੇ ਤੇ ਸ਼ਿਵ ਫੋਟੋਗ੍ਰਾਫਰ ਜੇ, ਬਾਕੀ ਲੇਡੀਜ਼ ਨੇ ਆ ਕੇ ਸਾਰਾ ਸਹਿਯੋਗ ਕੀਤਾ, ਉਹ ਸਾਰੇ ਖੁਸ਼ ਨੇ। ਅਸੀਂ ਕਹਿੰਦੇ ਹਾਂ ਕਿ ਖੁਸ਼ੀ ਮਿਲੇ।
ਕੋਈ ਸਹਿਯੋਗ ਨਹੀਂ ਮਿਲਿਆ?
ਕਮੇਟੀ ਘਰੋਂ ਸਫਾਈ ਨਹੀਂ ਹੁੰਦੀ ਜੀ, ਅਸੀਂ ਸਹਿਯੋਗ ਦੀ ਤੇ ਦੂਰ ਦੀ ਗੱਲ ਹੋ ਗਈ ਨਾ। ਪਰ ਅੱਜ ਲੇਡੀ ਸਾਰੇ ਕਹਿ ਰਹੀ ਸੀਗੀ ਵੀ ਇੱਥੇ ਅੱਗ ਨਾ ਲਾਈ ਜਾਏ ਤੇ ਆ ਜਿਹੜੇ ਨਾ ਪਾਰਕ ਨੂੰ ਇੱਕ ਵਾਰੀ ਫਿਰ ਵਧੀਆ ਬਣਾਉਣ ਵਾਸਤੇ ਪੂਰੇ ਪਾਰਕ ਦੀ ਇੱਕ ਵਾਰੀ ਸਫਾਈ ਕੀਤੀ ਜਾਏ ਔਰ ਇੱਕ ਮਾਲੀ ਪੱਕਾ ਪ੍ਰੋਵਾਈਡ ਕਰਤਾ ਜਾਏ ਕਿ ਜਿਹਦੇ ਨਾਲ ਇਹਦੀ ਰੌਣਕ ਬਰਕਰਾਰ ਹੋ ਜਾਏ।
ਜੈ ਸ਼੍ਰੀ ਰਾਮ। ਅੱਜ ਮੁਹੱਲਾ ਨਿਵਾਸੀਆਂ ਦੇ ਸ਼ਹਿਰ ਦੇ ਸਹਿਯੋਗ ਦੇ ਨਾਲ, ਖਾਸ ਕਰ ਸ਼੍ਰੀ ਸੰਜੀਵ ਵਿਜ ਜੀ, ਉਹਨਾਂ ਦੇ ਜਿੰਨੇ ਵੀ ਮਿੱਤਰ ਨੇ, ਉਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਬਾਗ ਦੇ ਵਿੱਚ ਅੱਜ ਪਾਣੀ ਦੀ ਵਿਵਸਥਾ ਕੀਤੀ ਗਈ ਹੈ। ਪਾਣੀ ਦੀ ਵਿਵਸਥਾ ਜੋ ਨਏ ਪਲਾਟ ਇਹਨਾਂ ਨੇ ਲਗਾਏ ਨੇ, ਪੌਦੇ ਲਗਾਏ ਨੇ, ਉਹਨਾਂ ਵਾਸਤੇ ਇਹਨਾਂ ਨੇ ਕੀਤਾ, ਜਿਨ੍ਹਾਂ ਦਾ ਅੱਜ ਬੜੇ ਹੀ ਧਾਰਮਿਕ ਰਸਮ ਰਿਵਾਜ ਦੇ ਨਾਲ ਉਹਦਾ ਅੱਜ ਸ਼ੁਰੂਆਤ ਕੀਤੀ ਗਈ ਆ। ਅਸੀਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ, ਕਿਉਂਕਿ ਇਹ ਬੜਾ ਹੀ ਪੁਰਾਣਾ ਬਾਗ ਹੈ ਔਰ ਸਾਡਾ ਤਕਰੀਬਨ ਬਚਪਨ ਇਸ ਬਾਗ ਵਿੱਚ ਬੀਤਿਆ ਹੈ, ਪਰ ਅੱਜ ਜੋ ਬਾਗ ਦੀ ਦੁਰਦਸ਼ਾ ਹੋ ਗਈ ਆ, ਬੜੀ ਦੁਖਦਾਈ ਆ। ਸਾਰਾ ਸ਼ਹਿਰ ਹੀ ਇਸ ਪਾਸੇ ਸੈਰ ਕਰਨ ਆਉਂਦਾ ਹੈ, ਪਰ ਇਸ ਬਾਗ ਦੇ ਵਿੱਚ ਇੰਨਾ ਗੰਦ ਸੀ ਕਿ ਕੋਈ ਵੀ ਇੱਧਰ ਸੈਰ ਕਰਨ ਆਉਣਾ ਨਹੀਂ ਸੀ ਚਾਹੁੰਦਾ। ਔਰ ਬੱਚਿਆਂ ਨੇ ਬੜੀ ਮਿਹਨਤ ਦੇ ਨਾਲ ਇਹਦੀ ਸਫਾਈ ਕੀਤੀ ਆ, ਪੌਦੇ ਲਗਾਏ ਆ ਔਰ ਇਹਨੂੰ ਠੀਕ ਕਰਨ ਲਈ, ਤਾਂ ਕਿ ਬਾਗ ਫਿਰ ਉਜਵਲ ਹੋ ਜਾਏ, ਪਾਣੀ ਦੀ ਵਿਵਸਥਾ ਇਹਨਾਂ ਨੇ ਆਪਣੇ ਹੀ ਜੇਬ ਖਰਚੇ ਵਿੱਚੋਂ ਕੀਤੀ ਹੈ, ਕਿਸੇ ਦਾ ਸਹਿਯੋਗ ਨਹੀਂ ਲਿਆ। ਇਸ ਕਰਕੇ ਸਰਕਾਰ ਦਾ ਵੀ ਸਹਿਯੋਗ ਬਣਦਾ ਹੈ, ਸਾਡੇ ਕਮੇਟੀ ਦਾ ਸਹਿਯੋਗ ਬਣਦਾ ਹੈ ਕਿ ਇਹ ਜਿਹੜੀ ਬਾਗ ਆ, ਜਿੱਦਾਂ ਇਹਨਾਂ ਨੇ ਵਿਵਸਥਾ ਕੀਤੀ ਹੈ, ਉਹਨਾਂ ਦਾ ਸਹਿਯੋਗ ਕਰਨ, ਤਾਂ ਕਿ ਬਾਗ ਇੱਕ ਵਾਰੀ ਫਿਰ ਹਰਿਆ ਭਰਿਆ ਹੋ ਜਾਏ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਖਾਸ ਕਰ ਉਹ ਜੋ ਅੱਜ ਪਰਿਆਵਰਨ ਵਿੱਚ ਦੂਸ਼ਿਤ ਚੱਲ ਰਿਹਾ ਕੰਮ, ਉਹਨਾਂ ਨੂੰ ਅੱਛੀ ਇੱਕ ਵਾਤਾਵਰਨ ਦੇ ਸਹਿਯੋਗ ਮਿਲੇ। ਇਸੇ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਆਪਣੀ ਪ੍ਰਾਰਥਨਾ ਹੈ ਕਿ ਉਹ ਇਹਨਾਂ ਦਾ ਸਹਿਯੋਗ ਕਰਨ, ਤਾਂ ਕਿ ਇੱਕ ਵਾਰ ਇਹ ਫੇਰ ਬਾਗ ਹਰਿਆ ਭਰਿਆ ਹੋ ਜਾਏ। ਜੈ ਸ਼੍ਰੀ ਰਾਮ।